ਮੇਰਾ ਨਾਂ ਰੋਜੀ ਹੈ ਤੇ ਮੇਰਾ ਘਰ ਵਾਲਾ ਵਿਦੇਸ਼ ਵਿੱਚ ਸੀ। ਉਸ ਦੀ ਕਮੀ ਮੈਨੂੰ ਬਹੁਤ ਮਹਿਸੂਸ ਹੁੰਦੀ। ਮੈਂ ਸਾਰੀ ਰਾਤ ਉਸ ਤਰ੍ਹਾਂ ਦੀਆਂ ਵੀਡੀਓ ਵੇਖਦੀ ਰਹਿੰਦੀ, ਜਿਸ ਨਾਲ ਮੇਰੀ ਇੱਛਾ ਵੱਧਦੀ ਜਾ ਰਹੀ ਸੀ, ਪਰ ਸਮਝ ਨਹੀਂ ਆ ਰਿਹਾ ਸੀ ਕਿ ਕਿੱਦਾਂ ਪੂਰੀ ਕਰਾਂ। ਫਿਰ ਮੇਰਾ ਧਿਆਨ ਆਪਣੇ ਦਿਓਰ 'ਤੇ ਗਿਆ, ਜੋ ਕਿ ਵੇਖਣ ਵਿੱਚ ਬਹੁਤ ਹੀ ਸੋਹਣਾ ਸੀ ਅਤੇ ਉਸ ਦੀ ਉਮਰ ਵੀ ਅਠਾਰਾਂ ਸਾਲਾਂ ਦੀ ਸੀ, ਪਰ ਉਹ ਲੱਗਦਾ ਬਾਈ ਤੇਈ ਸਾਲਾਂ ਦਾ ਜਵਾਨ ਸੀ। ਮੈਂ ਸੋਚਿਆ ਕਿ ਜੇਕਰ ਰਵੀ ਨਹੀਂ ਤਾਂ ਕਿਉਂ ਨਾ ਮੈਂ ਆਪਣੇ ਦਿਓਰ ਤੋਂ ਹੀ ਆਪਣੀਆਂ ਲੋੜਾਂ ਨੂੰ ਪੂਰੀਆਂ ਕਰਾਂ, ਜੋ ਕਿ ਪੂਰੀਆਂ ਨਹੀਂ ਹੋ ਰਹੀਆਂ ਸੀ। ਮੈਂ ਹਰ ਰਾਤ ਬੇਚੈਨ ਰਹਿੰਦੀ ਸੀ ਤੇ ਹੁਣ ਮੈਂ ਬੇਕਾਬੂ ਵੀ ਹੋ ਰਹੀ ਸੀ। ਇਸ ਲਈ ਮੈਂ ਆਪਣੇ ਦਿਓਰ ਤੋਂ ਆਪਣੀਆਂ ਲੋੜਾਂ ਪੂਰੀਆਂ ਕਰਨ ਦਾ ਫੈਸਲਾ ਕੀਤਾ। ਇੱਕ ਦਿਨ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਮੈਂ ਤਿਆਰ ਹੋ ਕੇ ਬੈਠੀ। ਉਹ ਆਇਆ ਤੇ ਦੇਖ ਕੇ ਹੱਸਣ ਲੱਗਾ ਤੇ ਕਹਿਣ ਲੱਗਾ, ਭਾਬੀ, ਕੋਈ ਕੰਮ ਸੀ? ਮੈਂ ਵੀ ਇਸ ਕੰਮ ਲਈ ਹੀ ਕਦੋਂ ਦਾ ਦੇਖ ਰਿਹਾ ਸੀ। ਉਸ ਦੀ ਗੱਲ ਸੁਣ ਕੇ ਮੈਂ ਤਾਂ ਹੈਰਾਨ ਹੀ ਹੋ ਗਈ ਸੀ। ਮੈਂ ਮਹਿਸੂਸ ਕੀਤਾ ਕਿ ਮੈਂ ਕਿੰਨੀ ਬੇਵਕੂਫ ਸੀ ਜੋ ਮੈਨੂੰ ਉਸ ਦੀ ਇੱਛਾ ਸਮਝ ਹੀ ਨਾ ਆਈ। ਉਸ ਨੇ ਮੈਨੂੰ ਕਿੰਨੀ ਵਾਰੀ ਵੇਖਿਆ, ਮੈਂ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਫਿਰ ਉਸ ਨੇ ਦਰਵਾਜ਼ਾ ਬੰਦ ਕੀਤਾ ਤੇ ਉਸ ਨੇ ਮੈਨੂੰ ਬੈੱਡ ਦੇ ਉੱਤੇ। ਮੇਰੇ ਵਿਆਹ ਨੂੰ ਸਿਰਫ ਇੱਕ ਮਹੀਨਾ ਹੋਇਆ ਸੀ ਤੇ ਰਵੀ ਵਿਦੇਸ਼ ਜਾਣ ਲਈ ਤਿਆਰ ਹੋ ਗਿਆ ਸੀ। ਮੈਂ ਉਸ ਨੂੰ ਰੋਕਣ ਲਈ ਨਾਕਾਮਯਾਬ ਰਹੀ। ਮੇਰੇ ਅਰਮਾਨ ਪੂਰੇ ਨਹੀਂ ਹੋਏ ਸੀ। ਮੇਰਾ ਵਿਆਹ ਪੱਚੀ ਸਾਲ ਦੀ ਉਮਰ ਵਿੱਚ ਹੋਇਆ, ਪਰ ਮੈਨੂੰ ਵਿਆਹ ਦਾ ਬਹੁਤ ਸ਼ੌਕ ਸੀ। ਮੈਂ ਬਹੁਤ ਘੱਟ ਉਮਰ ਵਿੱਚ ਹੀ ਵਿਆਹ ਦੀਆਂ ਵੀਡੀਓ ਵੇਖਦੀ ਸੀ, ਪਰ ਉਹਨਾਂ ਨੂੰ ਦੇਖਣ ਨਾਲ ਮੇਰਾ ਆਪਣੇ ਆਪ 'ਤੇ ਕੰਟਰੋਲ ਔਖਾ ਹੋ ਗਿਆ ਸੀ। ਮੇਰੀ ਇੱਛਾ ਵੱਧਦੀ ਜਾ ਰਹੀ ਸੀ ਅਤੇ ਮੈਂ ਜ਼ਿਆਦਾ ਸੋਹਣੀ ਵੀ ਨਹੀਂ ਸੀ, ਇਸ ਲਈ ਮੇਰੇ ਲਈ ਬਹੁਤ ਰਿਸ਼ਤੇ ਆਏ, ਪਰ ਸਾਰੇ ਨਾਂਹ ਕਰ ਜਾਂਦੇ ਤਾਂ ਮੇਰਾ ਦਿਲ ਟੁੱਟ ਜਾਂਦਾ, ਕਿਉਂਕਿ ਸਾਰੇ ਜਵਾਬ ਦੇ ਰਹੇ ਸੀ। ਜਿੰਨਾ ਮੈਨੂੰ ਵਿਆਹ ਦਾ ਸ਼ੌਕ ਸੀ, ਓਨਾ ਹੀ ਵਿਆਹ ਵਿੱਚ ਦੇਰੀ ਹੋ ਰਹੀ ਸੀ। ਕਾਫੀ ਚਿਰ ਉਡੀਕ ਕਰਨ ਤੋਂ ਬਾਅਦ ਇੱਕ ਰਿਸ਼ਤਾ ਆਇਆ, ਜਿਸ ਨੇ ਹਾਂ ਕਰ ਦਿੱਤੀ ਸੀ। ਮੁੰਡੇ ਦੇ ਪਰਿਵਾਰ ਨੂੰ ਵਿਆਹ ਦੀ ਬਹੁਤ ਕਾਹਲੀ ਸੀ, ਇਸ ਲਈ ਇੱਕ ਮਹੀਨੇ ਵਿੱਚ ਹੀ ਵਿਆਹ ਹੋ ਗਿਆ ਸੀ। ਮੈਂ ਬਹੁਤ ਖੁਸ਼ ਸੀ, ਪਰ ਇਹ ਖੁਸ਼ੀ ਬਹੁਤ ਬਹੁਤ ਦੇਰ ਨਾ ਰੁਕੀ, ਕਿਉਂਕਿ ਕੁਝ ਦਿਨਾਂ ਵਿੱਚ ਹੀ ਉਹ ਵਿਦੇਸ਼ ਚਲੇ ਗਏ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ ਤੇ ਰੋਣ ਲੱਗੀ। ਮੈਂ ਉਹਨਾਂ ਬਿਨਾਂ ਨਹੀਂ ਰਹਿ ਸਕਦੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਇੱਥੇ ਨਹੀਂ ਰਹਿਣਾ ਤਾਂ ਵਿਆਹ ਕਿਉਂ ਕੀਤਾ? ਉਸ ਨੇ ਕਿਹਾ, ਮੇਰਾ ਛੋਟਾ ਭਰਾ ਹੈ, ਜਦੋਂ ਤੱਕ ਉਹਨਾਂ ਦਾ ਕਾਰੋਬਾਰ ਸੈੱਟ ਨਹੀਂ ਹੋ ਸਕਦਾ, ਉਦੋਂ ਤੱਕ ਮੇਰੀ ਜ਼ਿੰਮੇਵਾਰੀ ਹੈ ਤੇ ਸਾਰੇ ਘਰ ਦੀ ਜ਼ਿੰਮੇਵਾਰੀ।
ਅਤੇ ਖਰਚੇ ਮੈਨੂੰ ਚੁੱਕਣੇ ਪੈਂਦੇ ਨੇ। ਉਸ ਨੇ ਦੱਸਿਆ ਕਿ ਉਹ ਇੱਥੇ ਰਹਿ ਕੇ ਬਹੁਤ ਮਿਹਨਤ ਕਰ ਚੁੱਕਿਆ ਹੈ, ਇਸ ਲਈ ਉਹ ਵਿਦੇਸ਼ ਚਲਾ ਗਿਆ। ਉਸ ਨੂੰ ਉੱਥੇ ਵਧੀਆ ਨੌਕਰੀ ਮਿਲ ਗਈ ਹੈ ਅਤੇ ਹੁਣ ਘਰ ਦਾ ਖਰਚਾ ਚੁੱਕਣਾ ਉਸ ਲਈ ਕੋਈ ਮੁਸ਼ਕਲ ਨਹੀਂ। ਇਸੇ ਕਰਕੇ ਉਹ ਵਿਦੇਸ਼ ਗਿਆ, ਤਾਂ ਕਿ ਘਰ ਵਿੱਚ ਕਿਸੇ ਨੂੰ ਕੋਈ ਤੰਗੀ ਮਹਿਸੂਸ ਨਾ ਹੋਵੇ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਵੀ ਆਪਣੇ ਨਾਲ ਲੈ ਜਾਓ, ਤਾਂ ਉਸ ਨੇ ਜਵਾਬ ਦਿੱਤਾ ਕਿ ਇਹ ਆਸਾਨ ਨਹੀਂ, ਮੈਂ ਉੱਥੇ ਕਿਰਾਏ 'ਤੇ ਰਹਿੰਦਾ ਹਾਂ, ਉੱਥੇ ਕਿਰਾਇਆ ਬਹੁਤ ਜ਼ਿਆਦਾ ਹੈ ਅਤੇ ਅਸੀਂ ਦਸ ਜਾਣੇ ਇੱਕ ਕਮਰੇ ਦੇ ਵਿੱਚ ਰਹਿੰਦੇ ਹਾਂ ਅਤੇ ਫਿਰ ਜਾ ਕੇ ਕਿਤੇ ਗੁਜ਼ਾਰਾ ਹੁੰਦਾ ਹੈ। ਮੈਂ ਉਸ ਦੀ ਗੱਲ ਸੁਣ ਕੇ ਉਦਾਸ ਹੋ ਗਈ ਸੀ। ਉਸ ਨੇ ਕਿਹਾ ਉਹ ਸਾਲ ਵਿੱਚ ਇੱਕ ਵਾਰੀ ਘਰ ਆਉਂਦਾ ਹੈ। ਇਹ ਸੁਣ ਕੇ ਤਾਂ ਮੈਨੂੰ ਬਹੁਤ ਦੁੱਖ ਹੋਇਆ। ਮੇਰੇ ਸੁਪਨੇ ਟੁੱਟ ਗਏ ਸੀ ਅਤੇ ਪੂਰੇ ਵੀ ਨਹੀਂ ਹੋਏ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਸੀ। ਮੈਂ ਬਹੁਤ ਸਬਰ ਕੀਤਾ। ਮੇਰੇ ਘਰ ਵਾਲੇ ਨੇ ਵਿਆਹ ਆਪਣੇ ਪਰਿਵਾਰ ਦੇ ਲਈ ਕਹਿਣ ਤੋਂ ਕਰਵਾਇਆ ਸੀ, ਤਾਂ ਕਿ ਘਰ ਦੇ ਵਿੱਚ ਕੰਮਕਾਰ ਹੋ ਸਕੇ ਅਤੇ ਘਰ ਨੂੰ ਕੋਈ ਸਾਂਭ ਸਕੇ। ਮੇਰੇ ਨਾਰਾਜ਼ ਹੋਣ ਦਾ ਵੀ ਉਸ 'ਤੇ ਕੋਈ ਅਸਰ ਨਹੀਂ ਸੀ। ਵਿਆਹ ਉਸਨੇ ਆਪਣੇ ਘਰਦਿਆਂ ਦੇ ਕਹੇ ਤੋਂ ਕੀਤਾ ਸੀ। ਮੇਰੀ ਨਾਰਾਜ਼ਗੀ ਦਾ ਵੀ ਉਸ 'ਤੇ ਕੋਈ ਅਸਰ ਨਹੀਂ ਸੀ। ਮੇਰੇ ਸਹੁਰੇ ਘਰ ਦਿਲ ਨਹੀਂ ਲੱਗਦਾ ਸੀ। ਮੈਨੂੰ ਬੜਾ ਇਕੱਲਾਪਨ ਮਹਿਸੂਸ ਹੁੰਦਾ ਸੀ। ਰਾਤ ਨੂੰ ਮੈਂ ਹਮੇਸ਼ਾ ਉਦਾਸ ਰਹਿੰਦੀ। ਬਸ ਮੇਰੇ ਘਰ ਵਾਲੇ ਦੀ ਦਸ ਮਿੰਟ ਲਈ ਵੀਡੀਓ ਕਾਲ ਆਉਂਦੀ ਅਤੇ ਉਸ ਵਿੱਚ ਵੀ ਉਹ ਆਪਣੇ ਪਰਿਵਾਰ ਬਾਰੇ ਹੀ ਪੁੱਛਦਾ। ਮੈਂ ਉਸ ਨਾਲ ਪਿਆਰ ਭਰੀਆਂ ਗੱਲਾਂ ਕਰਨਾ ਚਾਹੁੰਦੀ ਸੀ, ਪਰ ਉਹ ਮੇਰੀ ਕੋਈ ਗੱਲ ਨਹੀਂ ਸੁਣਦਾ ਸੀ। ਮੈਂ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਮੇਰਾ ਭੋਰਾ ਵੀ ਦਿਲ ਨਹੀਂ ਲੱਗਦਾ ਸੀ। ਮੇਰਾ ਇੱਕ ਛੋਟਾ ਦਿਓਰ ਸੀ ਜੋ ਮੇਰੇ ਨਾਲ ਗੱਲਾਂ ਕਰਦਾ ਸੀ। ਮੇਰੀ ਸੱਸ ਰਾਤ ਨੂੰ ਬਹੁਤ ਛੇਤੀ ਸੌਂ ਜਾਂਦੀ। ਘਰ ਵਿੱਚ ਮੈਂ ਅਤੇ ਮੇਰਾ ਦਿਓਰ ਇਕੱਲੇ ਹੁੰਦੇ ਸੀ। ਅਸੀਂ ਇਕੱਠੇ ਰੋਟੀ ਖਾਂਦੇ। ਉਹ ਇੱਕ ਬਹੁਤ ਹੀ ਸਮਝਦਾਰ ਮੁੰਡਾ ਸੀ। ਸਾਰੀ ਰਾਤ ਉਹ ਮੈਨੂੰ ਆਪਣੀ ਯੂਨੀਵਰਸਿਟੀ ਦੇ ਕਿੱਸੇ ਸੁਣਾਉਂਦਾ, ਪਰ ਮੈਨੂੰ ਉਸ ਵਿੱਚ ਕੋਈ ਦਿਲਚਸਪੀ ਨਹੀਂ ਸੀ। ਫਿਰ ਮੈਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਅਤੇ ਅੰਗਰੇਜ਼ੀ ਫਿਲਮਾਂ ਵੇਖਣ ਲੱਗਦੀ। ਹੋਰ ਮੈਂ ਕਰ ਵੀ ਕੀ ਸਕਦੀ ਸੀ, ਪਰ ਹੁਣ ਮੈਨੂੰ ਉਹ ਵੀ ਬਹੁਤ ਬੋਰਿੰਗ ਲੱਗਦੀਆਂ ਸੀ। ਇੱਦਾਂ ਹੀ ਮੈਂ ਸੌਂ ਜਾਂਦੀ। ਸਾਰੀ ਰਾਤ ਫਿਲਮਾਂ ਦੇਖਦੇ ਬੀਤ ਜਾਂਦੀ। ਸਵੇਰੇ ਮੈਂ ਰਸੋਈ ਦੇ ਵਿੱਚ ਕੁਝ ਕੰਮ ਕਰ ਰਹੀ ਸੀ ਅਤੇ ਦੁਪਹਿਰ ਦੀ ਰੋਟੀ ਦੀ ਤਿਆਰੀ ਕਰਨ ਲੱਗੀ ਕਿ ਅਚਾਨਕ ਹੀ ਮੇਰਾ ਦਿਓਰ ਮੇਰੇ ਪਿੱਛੇ ਆ ਗਿਆ ਅਤੇ ਉਹ ਮੇਰੇ ਵੱਲ ਧਿਆਨ ਨਾਲ ਦੇਖ ਰਿਹਾ ਸੀ, ਕਿਉਂਕਿ ਮੈਂ ਰਸੋਈ ਦੇ ਵਿੱਚ ਆਪਣੇ ਫੋਨ ਉੱਤੇ ਫਿਲਮ ਲਗਾਈ ਹੋਈ ਸੀ। ਮੈਨੂੰ ਮਹਿਸੂਸ ਹੋ ਗਿਆ ਸੀ ਕਿ ਮੇਰੇ ਪਿੱਛੇ ਕੋਈ ਖੜ੍ਹਾ ਹੈ। ਜਦ ਮੈਂ ਵੇਖਿਆ ਤਾਂ ਮੇਰਾ ਦਿਓਰ ਸੀ। ਮੈਂ ਉਸ ਨੂੰ ਵੀਡੀਓ ਦੇਖਦੇ ਘਬਰਾ ਗਈ। ਉਸ ਨੇ ਮੈਨੂੰ ਕਿਹਾ ਕਿ ਰੋਟੀ ਬਣ ਗਈ ਤਾਂ ਛੇਤੀ ਬਣਾ ਦਿਓ।
ਮੈਂ ਉਸਨੂੰ ਹਾਂ ਵਿੱਚ ਜਵਾਬ ਦੇ ਦਿੱਤਾ ਕਿ ਬਸ ਬਣਾ ਹੀ ਰਹੀ ਸੀ। ਮੈਂ ਫੋਨ ਬੰਦ ਕਰਕੇ ਰੋਟੀ ਬਣਾਉਣ ਲੱਗੀ। ਫਿਰ ਮੈਂ ਮਹਿਸੂਸ ਕੀਤਾ ਕਿ ਉਸ ਦਾ ਨਜ਼ਰੀਆ ਮੇਰੇ ਲਈ ਬਦਲਦਾ ਜਾ ਰਿਹਾ ਸੀ। ਪਹਿਲਾਂ ਉਹ ਮੇਰੇ ਕਮਰੇ ਵਿੱਚ ਨਹੀਂ ਆਉਂਦਾ ਸੀ, ਪਰ ਹੁਣ ਉਹ ਹਰ ਰੋਜ਼ ਆਉਂਦਾ ਸੀ। ਇੱਕ ਦਿਨ ਉਸ ਨੇ ਮੈਨੂੰ ਕਿਹਾ ਕਿ ਭਾਬੀ, ਅੱਜ ਰਾਤ ਆਪਾਂ ਇਕੱਠੇ ਬੈਠਾਂਗੇ ਤੇ ਗੱਲਾਂ ਵੀ ਕਰਾਂਗੇ। ਮੇਰੀ ਸੱਸ ਜਲਦੀ ਹੀ ਸੌਂ ਜਾਂਦੀ ਸੀ। ਉਹ ਮੇਰੇ ਕਮਰੇ ਵਿੱਚ ਆਇਆ ਤੇ ਮੇਰਾ ਫੋਨ ਚੈੱਕ ਕਰਨ ਲੱਗਾ। ਉਸ ਨੇ ਸਾਰੀ ਹਿਸਟਰੀ ਵੇਖ ਲਈ ਸੀ। ਮੈਂ ਆਪਣੇ ਫੋਨ ਉਸ ਤੋਂ ਲੈ ਲਿਆ ਸੀ, ਕਿਉਂਕਿ ਮੈਂ ਆਪਣੇ ਫੋਨ ਵਿੱਚ ਜੋ ਸਰਚ ਕਰਦੀ ਸੀ ਉਸ ਨੂੰ ਪਤਾ ਲੱਗ ਗਿਆ ਸੀ। ਮੈਨੂੰ ਉਸ ਦੀ ਇਹ ਗੱਲ ਬਹੁਤ ਬੁਰੀ ਲੱਗੀ, ਕਿਉਂਕਿ ਉਹ ਕੌਣ ਹੁੰਦਾ ਸੀ ਮੇਰਾ ਫੋਨ ਚੈੱਕ ਕਰਨ ਵਾਲਾ। ਮੈਂ ਆਪਣਾ ਫੋਨ ਚੁੱਕ ਕੇ ਇੱਕ ਪਾਸੇ ਰੱਖ ਦਿੱਤਾ। ਉਹ ਕੌਫੀ ਪੀਂਦੇ ਹੋਏ ਮੇਰੇ ਕੋਲ ਆਇਆ ਤੇ ਪੁੱਛਿਆ ਕਿ ਤੁਹਾਨੂੰ ਕਿਸ ਤਰ੍ਹਾਂ ਦੀਆਂ ਫਿਲਮਾਂ ਵੇਖਣਾ ਪਸੰਦ ਹੈ। ਮੈਂ ਚੁੱਪ ਕਰ ਗਈ ਸੀ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਉਸਨੇ ਪੁੱਛਿਆ ਕਿ ਇਸ ਦਾ ਕੀ ਮਤਲਬ? ਤਾਂ ਉਸਨੇ ਕਿਹਾ ਕਿ ਤੁਹਾਨੂੰ ਰੋਮਾਂਟਿਕ ਫਿਲਮਾਂ ਪਸੰਦ ਨੇ ਜਾਂ ਲੜਾਈ ਝਗੜੇ ਵਾਲੀਆਂ? ਮੈਂ ਸ਼ਰਮਾ ਰਹੀ ਸੀ ਤੇ ਚੁੱਪ ਕਰ ਗਈ ਸੀ। ਆਖਰ ਮੈਂ ਇਸ ਗੱਲ ਦਾ ਕੀ ਜਵਾਬ ਦਿੰਦੀ? ਮੈਂ ਇੱਕ ਪਾਸੇ ਬੈਠ ਗਈ ਸੀ ਤਾਂ ਉਹ ਕਹਿਣ ਲੱਗਾ ਕਿ ਭਾਬੀ, ਮੈਨੂੰ ਤਾਂ ਰੋਮਾਂਟਿਕ ਫਿਲਮਾਂ ਬਹੁਤ ਪਸੰਦ ਨੇ। ਜਦ ਮੈਂ ਉਸ ਵੱਲ ਵੇਖਿਆ ਤਾਂ ਉਸਨੇ ਕਿਹਾ ਕਿ ਤੁਹਾਨੂੰ ਕਿਹੜੀ ਪਸੰਦ ਹੈ? ਉਸ ਦੇ ਪੁੱਛਣ ਦੇ ਅੰਦਾਜ਼ ਤੋਂ ਹੀ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਮੈਂ ਇਸ ਗੱਲ 'ਤੇ ਉਸ ਵੱਲ ਹੈਰਾਨੀ ਨਾਲ ਵੇਖ ਰਹੀ ਸੀ ਤਾਂ ਉਹ ਹੱਸਣ ਲੱਗਾ ਤੇ ਫਿਰ ਕਹਿਣ ਲੱਗਾ, ਭਾਬੀ, ਆਪਾਂ ਦੋਸਤ ਬਣ ਜਾਂਦੇ ਹਾਂ। ਦਿਓਰ ਭਾਬੀ ਵਿੱਚ ਵੀ ਦੋਸਤੀ ਹੁੰਦੀ ਹੈ। ਮੈਨੂੰ ਪਤਾ ਸੀ ਕਿ ਮੇਰਾ ਭਰਾ ਤੁਹਾਨੂੰ ਛੱਡ ਕੇ ਵਿਦੇਸ਼ ਚਲਾ ਗਿਆ। ਉਸ ਦੀਆਂ ਗੱਲਾਂ ਸੁਣ ਕੇ ਮੇਰਾ ਮੂੰਹ ਲਾਲ ਹੋ ਗਿਆ ਸੀ। ਮੈਂ ਸ਼ਰਮ ਦੇ ਨਾਲ ਅੱਖਾਂ ਨੀਵੀਆਂ ਕਰ ਲਈਆਂ ਸੀ। ਮੈਂ ਉਸ ਨੂੰ ਕਿਹਾ ਕਿ ਮੇਰੇ ਸਿਰ ਵਿੱਚ ਦਰਦ ਹੈ ਤੇ ਮੈਂ ਥੋੜ੍ਹੀ ਦੇਰ ਆਰਾਮ ਕਰਨਾ ਚਾਹੁੰਦੀ ਹਾਂ ਅਤੇ ਫਿਰ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਉਹ ਹਮੇਸ਼ਾ ਹੀ ਬਿਨਾਂ ਪੁੱਛੇ ਮੇਰੇ ਕਮਰੇ ਵਿੱਚ ਆ ਜਾਂਦਾ ਅਤੇ ਮੈਨੂੰ ਆਪਣੀ ਯੂਨੀਵਰਸਿਟੀ ਦੀਆਂ ਗੱਲਾਂ ਸੁਣਾਉਂਦਾ ਰਹਿੰਦਾ। ਮੈਂ ਚੁੱਪ ਕਰਕੇ ਸੁਣਦੀ ਰਹਿੰਦੀ ਤੇ ਉਸ ਨੇ ਜੋ ਮੈਨੂੰ ਕਿਹਾ ਉਹ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ ਸੀ। ਉਸ ਨੇ ਮੈਨੂੰ ਕਿਹਾ ਕਿ ਭਾਬੀ, ਅੱਜ ਤੋਂ ਬਾਅਦ ਤੁਹਾਨੂੰ ਫਿਲਮਾਂ ਦੇਖਣ ਦੀ ਕੋਈ ਲੋੜ ਨਹੀਂ। ਮੈਂ ਤੁਹਾਡੇ ਨਾਲ ਹਾਂ। ਮੈਂ ਤੁਹਾਡੇ ਨਾਲ ਸਮਾਂ ਬਿਤਾਵਾਂਗਾ ਅਤੇ ਤੁਹਾਨੂੰ ਨੀਂਦ ਵੀ ਬੜੀ ਛੇਤੀ ਆ ਜਾਊਗੀ। ਇਹ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਕਹਿਣਾ ਕੀ ਚਾਹੁੰਦਾ ਹੈ? ਤਾਂ ਉਸ ਨੇ ਕਿਹਾ ਕਿ ਭਾਬੀ, ਮੈਨੂੰ ਯੂਨੀਵਰਸਿਟੀ ਵਿੱਚੋਂ ਅਸਾਈਨਮੈਂਟਾਂ ਮਿਲੀਆਂ ਨੇ, ਤੁਸੀਂ ਮੇਰੀਆਂ ਅਸਾਈਨਮੈਂਟਾਂ ਬਣਵਾਉਣ ਵਿੱਚ ਮੇਰੀ ਮਦਦ ਕਰ ਦੇਵੋ ਅਤੇ ਇਸ ਤਰ੍ਹਾਂ ਤੁਹਾਡਾ ਵੀ ਦਿਲ ਲੱਗ ਜਾਊਗਾ ਤੇ ਮੇਰਾ ਕੰਮ ਵੀ ਹੋ ਜਾਊਗਾ। ਮੈਂ ਉਸ ਵੱਲ ਵੇਖ ਕੇ ਹੈਰਾਨ ਹੋ ਗਈ ਸੀ।
ਅਤੇ ਮੈਂ ਕੁਝ ਹੋਰ ਸਮਝ ਗਈ ਸੀ। ਉਸ ਵਿੱਚ ਇਸ ਗੱਲ ਨੂੰ ਮੈਂ ਸੁੱਖ ਦਾ ਸਾਹ ਲਿੱਤਾ ਅਤੇ ਮੈਂ ਉਸ ਨੂੰ ਕਿਹਾ ਕਿ ਠੀਕ ਹੈ। ਉਸ ਤੋਂ ਬਾਅਦ ਉਹ ਹਮੇਸ਼ਾ ਹੀ ਮੇਰੇ ਕਮਰੇ ਵਿੱਚ ਆਉਂਦਾ ਅਤੇ ਮੈਂ ਉਸ ਦੇ ਕੰਮ ਵਿੱਚ ਉਸ ਦੀ ਮਦਦ ਕਰਦੀ। ਇੱਦਾਂ ਹੀ ਗੱਲਾਂ ਕਰਦੇ ਕਰਦੇ ਸਮਾਂ ਹੋ ਜਾਂਦਾ ਅਤੇ ਮੈਂ ਥੱਕ ਹਾਰ ਕੇ ਸੌਂ ਜਾਂਦੀ ਸੀ। ਮੈਨੂੰ ਨੀਂਦ ਆ ਜਾਂਦੀ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਇਸ ਨਾਲ ਮੇਰੀ ਗਲਤ ਵੀਡੀਓ ਵੇਖਣ ਦੀ ਆਦਤ ਵੀ ਦੂਰ ਹੋ ਗਈ ਸੀ ਅਤੇ ਛੁੱਟਦੀ ਜਾ ਰਹੀ ਸੀ। ਇੱਕ ਰਾਤ ਮੈਂ ਸੁੱਤੀ ਪਈ ਸੀ ਤਾਂ ਮੇਰੀ ਅੱਖ ਖੁੱਲ੍ਹੀ। ਮੈਂ ਆਪਣੇ ਕਮਰੇ ਵਿੱਚੋਂ ਦੇਖਿਆ ਤਾਂ ਮੇਰੇ ਕਮਰੇ ਵਿੱਚ ਸਾਹਮਣੇ ਵਾਲੀ ਬਾਰੀ ਖੁੱਲ੍ਹੀ ਸੀ, ਜੋ ਕਿ ਹਮੇਸ਼ਾ ਹੀ ਬੰਦ ਰਹਿੰਦੀ ਸੀ। ਜਦੋਂ ਮੈਂ ਬਾਰੀ ਬੰਦ ਕਰਨ ਲੱਗੀ, ਖੜ੍ਹੇ ਹੋ ਕੇ ਦੇਖਿਆ ਤਾਂ ਮੈਂ ਮਹਿਸੂਸ ਕੀਤਾ ਕਿ ਮੇਰੇ ਦਿਓਰ ਦੇ ਕਮਰੇ ਵਿੱਚ ਕੋਈ ਗਿਆ ਹੈ। ਮੈਂ ਹੈਰਾਨ ਹੋ ਗਈ ਸੀ, ਮੈਨੂੰ ਡਰ ਵੀ ਲੱਗ ਰਿਹਾ ਸੀ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ, ਪਰ ਮੈਂ ਉਸ ਨੂੰ ਦੇਖਿਆ ਨਹੀਂ ਸੀ। ਮੈਂ ਉਸ ਸਮੇਂ ਆਪਣੀ ਸੱਸ ਦੇ ਕਮਰੇ ਵਿੱਚ ਗਈ ਅਤੇ ਉਹਨਾਂ ਕੋਲ ਪੈ ਗਈ, ਪਰ ਉਹ ਬਹੁਤ ਉੱਚੀ ਉੱਚੀ ਘਰਾੜੇ ਮਾਰ ਰਹੀ ਸੀ ਅਤੇ ਗੂੜ੍ਹੀ ਨੀਂਦ ਵਿੱਚ ਸੁੱਤੀ ਸੀ। ਮੈਂ ਉਸ ਕੋਲੋਂ ਉੱਠ ਕੇ ਮਜਬੂਰ ਹੋ ਕੇ ਆਪਣੇ ਕਮਰੇ ਵਿੱਚ ਆਈ। ਮੈਂ ਸਵੇਰੇ ਉੱਠੀ ਤਾਂ ਨਾਸ਼ਤਾ ਬਣਾਇਆ ਤਾਂ ਮੇਰਾ ਦਿਓਰ ਕਹਿ ਰਿਹਾ ਸੀ ਕਿ ਭਾਬੀ, ਤੁਹਾਨੂੰ ਵੀਰੇ ਦੀ ਬਹੁਤ ਯਾਦ ਆਉਂਦੀ ਹੋਣੀ। ਮੈਂ ਜਵਾਬ ਵਿੱਚ ਉਸ ਨੂੰ ਕਹਿ ਦਿੱਤਾ ਸੀ ਕਿ ਹਾਂ, ਯਾਦ ਤਾਂ ਆਉਂਦੀ ਹੈ ਅਤੇ ਫਿਰ ਮੈਂ ਆਪਣੇ ਕੰਮ ਵਿੱਚ ਲੱਗ ਗਈ ਅਤੇ ਉਸ ਨੂੰ ਕਿਹਾ ਕਿ ਤੂੰ ਅੱਜ ਕੱਲ੍ਹ ਬਹੁਤ ਬੋਲਦਾ ਹੈ, ਅੱਗੇ ਤੋਂ ਇੱਦਾਂ ਦੀ ਗੱਲ ਨਾ ਕਰੀਂ। ਮੇਰੀ ਗੱਲ ਸੁਣ ਕੇ ਉਹ ਉੱਥੋਂ ਚਲਾ ਗਿਆ ਸੀ ਅਤੇ ਅਗਲੇ ਦਿਨ ਅੱਧੀ ਰਾਤ ਨੂੰ ਜੋ ਮੇਰੇ ਨਾਲ ਹੋਇਆ, ਮੇਰੇ ਕਮਰੇ ਦੀ ਬਾਰੀ ਫੇਰ ਤੋਂ ਖੁੱਲ੍ਹੀ ਸੀ, ਪਰ ਮੈਂ ਵੇਖਿਆ ਉੱਥੇ ਮੇਰਾ ਦਿਓਰ ਸੀ ਜੋ ਮੈਨੂੰ ਸੌਂਦੇ ਹੋਏ ਵੇਖ ਰਿਹਾ ਸੀ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗੀ ਅਤੇ ਗੁੱਸਾ ਆਇਆ ਕਿ ਇਹ ਕਿੱਦਾਂ ਦੀ ਹਰਕਤ ਹੈ। ਅਗਲੇ ਦਿਨ ਮੈਂ ਉਸ ਨੂੰ ਪੁੱਛਿਆ ਕਿ ਤੂੰ ਮੇਰੇ ਕਮਰੇ ਦੀ ਬਾਰੀ ਕੋਲ ਕੀ ਕਰਦਾ ਹੈ, ਤਾਂ ਉਸ ਨੇ ਮੈਨੂੰ ਕਿਹਾ ਕਿ ਤੁਸੀਂ ਸੁੱਤੇ ਹੁੰਦੇ ਹੋ ਅਤੇ ਤੁਹਾਨੂੰ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਦਾ ਹੈ, ਮੈਂ ਤੁਹਾਨੂੰ ਪਿਆਂ ਨੂੰ ਵੇਖਦਾ ਹਾਂ। ਮੈਂ ਉਸ ਨੂੰ ਕਿਹਾ, ਜੇ ਤੂੰ ਅੱਗੇ ਤੋਂ ਇਹ ਹਰਕਤ ਕੀਤੀ ਤਾਂ ਮੈਂ ਤੇਰੀ ਸ਼ਿਕਾਇਤ ਮਾਂ ਨਾਲ ਕਰ ਦੇਵਾਂਗੀ। ਉਹ ਗੁੱਸੇ ਵਿੱਚ ਉੱਥੋਂ ਚਲਾ ਗਿਆ ਸੀ, ਪਰ ਮੈਂ ਰਾਤ ਨੂੰ ਜਦ ਸੋ ਰਹੀ ਸੀ ਤਾਂ ਮੈਂ ਮਹਿਸੂਸ ਕੀਤਾ ਕਿ ਮੇਰੇ ਕੋਲ ਕੋਈ ਸੀ ਅਤੇ ਜਦੋਂ ਦੇਖਿਆ ਤਾਂ ਮੇਰਾ ਦਿਓਰ ਸੀ। ਮੈਂ ਉਸ ਨੂੰ ਦੇਖ ਕੇ ਡਰ ਗਈ ਅਤੇ ਉਸ ਨੂੰ ਪੁੱਛਿਆ ਕਿ ਤੂੰ ਇੱਥੇ ਕੀ ਕਰ ਰਿਹਾ ਹੈ, ਤਾਂ ਉਸ ਨੇ ਕਿਹਾ ਕਿ ਮੈਂ ਤੁਹਾਡੇ ਕੋਲ ਆਇਆ ਹਾਂ, ਮੈਨੂੰ ਆਪਣੇ ਕਮਰੇ ਵਿੱਚ ਨੀਂਦ ਨਹੀਂ ਆ ਰਹੀ।
ਇਸ ਲਈ ਮੈਂ ਇੱਥੇ ਆ ਕੇ ਸੌਂ ਗਿਆ। ਮੈਂ ਉਸ ਨੂੰ ਦੇਖ ਕੇ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਨੇ ਕਿਹਾ, ਤੁਹਾਨੂੰ ਇਸ ਵਿੱਚ ਕੀ ਇਤਰਾਜ਼ ਹੈ? ਮੈਂ ਉਸ ਦੀ ਇਸ ਗੱਲ ਤੋਂ ਘਬਰਾ ਗਈ ਤੇ ਉਸ ਨਾਲ ਨਾਰਾਜ਼ ਹੋ ਗਈ ਸੀ ਕਿ ਮੈਂ ਤਾਂ ਉਸ ਨੂੰ ਆਪਣਾ ਛੋਟਾ ਭਰਾ ਸਮਝਿਆ ਸੀ, ਪਰ ਉਹ ਮੇਰੇ ਬਾਰੇ ਕੀ ਸੋਚਦਾ ਸੀ? ਉਹ ਕਿਹੋ ਜਿਹਾ ਇਨਸਾਨ ਸੀ? ਉਸ ਰਾਤ ਉਸ ਨੇ ਧੱਕੇ ਨਾਲ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਰੋਂਦੀ ਰਹੀ, ਪਰ ਉਸ 'ਤੇ ਕੋਈ ਅਸਰ ਨਾ ਹੋਇਆ। ਉਸ ਨੇ ਆਪਣਾ ਕੰਮ ਖਤਮ ਕੀਤਾ ਤੇ ਮੈਨੂੰ ਕਿਹਾ ਕਿ ਜੇ ਮੈਨੂੰ ਮਿਲਣਾ ਹੋਵੇ ਤਾਂ ਮੈਨੂੰ ਦੱਸ ਦਿਓ। ਮੈਂ ਉਸ ਨੂੰ ਜਵਾਬ ਦਿੱਤਾ ਕਿ ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ। ਉਸ ਨੇ ਕਿਹਾ ਕਿ ਜਿੱਦਾਂ ਦੀ ਵੀਡੀਓ ਤੁਸੀਂ ਦੇਖਦੇ ਹੋ, ਉਹੀ ਸਭ ਕੁਝ ਤਾਂ ਕੀਤਾ ਹੈ। ਅਗਲੇ ਦਿਨ ਮੈਂ ਆਪਣੇ ਪੇਕੇ ਚਲੀ ਗਈ ਸੀ ਅਤੇ ਮੈਂ ਸਾਰੀ ਗੱਲ ਜਾ ਕੇ ਆਪਣੀ ਭਾਬੀ ਨੂੰ ਦੱਸੀ ਤਾਂ ਉਸ ਨੇ ਮੈਨੂੰ ਕਿਹਾ ਕਿ ਤੈਨੂੰ ਆਪਣੇ ਦਿਓਰ ਨਾਲ ਸ਼ੁਰੂ ਤੋਂ ਹੀ ਜ਼ਿਆਦਾ ਆਜ਼ਾਦ ਵਿੱਚ ਨਹੀਂ ਰਹਿਣਾ ਚਾਹੀਦਾ ਸੀ, ਤੇਰੀ ਆਜ਼ਾਦੀ ਦਾ ਉਸ ਨੇ ਫਾਇਦਾ ਚੁੱਕਿਆ ਹੈ। ਫਿਰ ਮੈਨੂੰ ਉਸ ਨੇ ਕਿਹਾ ਕਿ ਤੂੰ ਰਵੀ ਨੂੰ ਫੋਨ ਕਰ ਕਿ ਤੈਨੂੰ ਉਹ ਆਪਣੇ ਕੋਲ ਬੁਲਾ ਲਵੇ। ਮੈਂ ਉਸ ਨੂੰ ਕਿਹਾ, ਪਰ ਉਹ ਮੈਨੂੰ ਆਪਣੇ ਕੋਲ ਨਹੀਂ ਬੁਲਾਉਂਦੇ। ਪਰ ਮੈਂ ਭਾਬੀ ਦੇ ਕਹੇ ਤੋਂ ਉਹਨਾਂ ਨੂੰ ਫੋਨ ਕੀਤਾ ਤੇ ਇਹ ਗੱਲ ਕਹਿ ਦਿੱਤੀ ਕਿ ਜੇ ਤੁਸੀਂ ਮੈਨੂੰ ਆਪਣੇ ਕੋਲ ਨਾ ਬੁਲਾਇਆ ਤਾਂ ਮੈਂ ਤੁਹਾਨੂੰ ਤਲਾਕ ਦੇ ਦੇਣਾ ਹੈ। ਰਵੀ ਮੇਰੀ ਗੱਲ ਤੋਂ ਮੰਨ ਗਿਆ ਸੀ ਅਤੇ ਉਸਨੇ ਮੈਨੂੰ ਛੇਤੀ ਹੀ ਆਪਣੇ ਕੋਲ ਬੁਲਾ ਲਿਆ ਸੀ। ਮੈਨੂੰ ਉੱਥੇ ਨੌਕਰੀ ਮਿਲ ਗਈ ਤੇ ਅਸੀਂ ਛੋਟਾ ਜਿਹਾ ਘਰ ਕਿਰਾਏ 'ਤੇ ਲੈ ਲਿਆ ਸੀ। ਮੇਰੀ ਜ਼ਿੰਦਗੀ ਵਿੱਚ ਇਹ ਬਦਲਾਅ ਬਹੁਤ ਸਮੇਂ ਬਾਅਦ ਆਇਆ ਸੀ, ਜਦੋਂ ਮੈਂ ਆਪਣੇ ਵਿਚਾਰਾਂ ਨੂੰ ਸਾਫ਼ ਤੇ ਪਵਿੱਤਰ ਮਹਿਸੂਸ ਕੀਤਾ। ਮੈਂ ਮਹਿਸੂਸ ਕੀਤਾ ਸੀ ਕਿ ਮੈਂ ਗਲਤ ਰਾਸਤੇ 'ਤੇ ਜਾ ਰਹੀ ਸੀ, ਇਸ ਲਈ ਮੈਂ ਆਪਣੀ ਫੋਨ ਹਿਸਟਰੀ ਨੂੰ ਬਿਲਕੁਲ ਕਲੀਨ ਕਰ ਲਿਆ ਸੀ। ਹੁਣ ਅਸੀਂ ਦੋਨੋਂ ਵਿਦੇਸ਼ ਵਿੱਚ ਬੜੇ ਹੀ ਪਿਆਰ ਤੇ ਸਕੂਨ ਨਾਲ ਰਹਿੰਦੇ ਹਾਂ ਅਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਖੁਸ਼ ਹਾਂ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਾਣੀ ਨੂੰ ਲਾਈਕ ਕਰਨਾ ਨਾ ਭੁੱਲਿਓ।